ਉਹ ਗਏ, ਪੁਲਿਸ ਲੈ ਗਏ ਨਾਲ, ਉੱਤੇ ਪੁਲਿਸ ਸਟੇਸ਼ਨ ਚ ਲੈ ਗਏ।
ਸਰ, ਕੁਝ ਮੈਨੂੰ ਕੁਝ ਪਤਾ?
ਪਰਸ ਸੀਗਾ, ਮੋਬਾਈਲ ਵੀ ਲੈ ਗਏ ਉਹਨਾਂ ਦਾ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਸੀ, ਜਿੰਨੇ ਵਜੇ ਹੋਇਆ?
ਇੱਕ ਵੱਜ ਕੇ ਇੱਕ ਵੱਜ ਕੇ
ਸੀਸੀਟੀਵੀ ਕੈਮਰੇ 'ਚ ਜੋ ਆਇਆ, ਉਹ ਇੱਕ ਵੱਜ ਕੇ ਚੌਦਾਂ ਮਿੰਟ ਤੇ ਆਇਆ।
ਤੇ ਸੀਸੀਟੀਵੀ ਦੇ ਵਿੱਚ ਇਸ ਟਾਈਮ ਤੁਹਾਡੇ ਜੀ?
ਵੱਜ ਨਹੀਂ।
ਨਹੀਂ, ਉਹਨਾਂ ਨਹੀਂ।
ਹਾਂਜੀ, ਤੇ ਪੁਲਿਸ ਵੱਲੋਂ ਹੁਣ ਕੀ ਕੀਤਾ ਜਾ ਰਿਹਾ ਜੀ ਅਜੇ ਤੱਕ?
ਨਹੀਂ। ਉਹ ਤਾਂ ਹਜੇ ਤੇ ਪੁਲਿਸ ਵਾਲੇ ਉਹਨਾਂ ਨੂੰ ਲੈ ਕੇ ਗਏ ਆ ਇਨਕੁਆਰੀ ਵਾਸਤੇ।
ਹਾਂਜੀ।
ਤੇ ਤੇ ਉਹ ਨਾਲ ਜੋ ਵੀ ਹੈਗਾ ਸੀਗਾ ਉਹ ਲੈ ਕੇ ਗਏ, ਰਿਕਾਰਡਿੰਗ ਵਗੈਰਾ ਲੈ ਗਏ।
ਬੈਂਕ ਵਾਲੇ ਨੂੰ ਦੱਸਿਆ ਉਹਦਾ। ਅੰਦਰ।
ਕੰਮ ਕਾਹਦਾ ਸੀ ਇੱਥੇ ਜਿਹੜਾ ਕੀ ਹੈ?
ਇਹ ਸਰ ਗ੍ਰਾਹਕ ਸੇਵਾ ਕੇਂਦਰ ਹੈਗਾ ਵਾ, ਜੋ ਕਿ ਐਸ ਬੀ I bank ਨਾਲ ਰਿਲੇਟਿਡ ਹੁੰਦਾ ਵਾ। ਐਜ਼ ਅ ਮਿਨੀ ਬ੍ਰਾਂਚ ਹੈਗੀ ਹੈ, ਮਤਲਬ ਕਿ ਵੀਹ ਹਜ਼ਾਰ ਤੱਕ ਦਾ ਅਸੀਂ ਕੈਸ਼ ਲੈ ਸਕਦੇ ਹਾਂ, ਜਮ੍ਹਾਂ ਕਰ ਸਕਦੇ ਹਾਂ, ਕਸਟਮਰ ਨੂੰ ਦੇ ਸਕਦੇ ਹਾਂ।
ਜੀ।
ਅਹ ਕਰੀਬ ਇੱਕ ਵਜੇ ਇਸੇ ਦੁਕਾਨ ਤੇ ਜਿਹੜੇ ਆ ਉਹ ਤਿੰਨ ਬੰਦੇ ਆਏ ਮੋਟਰਸਾਈਕਲ ਤੇ ਸਵਾਰ ਹੋ ਕੇ, ਜਿਨ੍ਹਾਂ ਨੇ ਮੂੰਹ ਮੂੰਹ ਜਿਹੜੇ ਆਪਣੇ ਨਾ ਮਫਲਰ ਨਾਲ ਕਵਰ ਕੀਤੇ ਹੋਏ ਸੀ। ਉਹਨਾਂ ਨੇ ਵੈਪਨ ਦਿਖਾ ਕੇ ਤੇ ਇਹਦੇ ਨਾਲ ਇਹਨਾਂ ਨਾਲ ਤਕਰੀਬਨ ਅੰਦਰ ਵੜ ਕੇ ਸੱਠ ਹਜ਼ਾਰ ਰੁਪਈਆ ਇਹਨਾਂ ਦੀ ਲੁੱਟ ਕੇ ਲੈ ਗਏ ਆ। ਦੇਸ ਦੇਸੀ ਕੱਟਾ ਜੀ, ਦੇਸੀ ਕੱਟਾ ਸਰ।
ਇਹ ਕੋਈ ਦੇਸੀ ਕੱਟਾ। ਇਹ ਕਿੰਨੇ ਕੁ ਜਾਣੇ ਸੀਗੇ ਟੋਟਲ ਜੀ?
ਤਿੰਨ ਜਣੇ ਜੀ।
ਤੇ ਕਿੰਨੇ ਕੁ ਦੇ ਪੈਸਿਆਂ ਦੀ ਜਿਹੜੀ ਹੈ ਲੁੱਟ ਹੋਈ ਹੈ?
ਕਰੀਬ ਇਹਨਾਂ ਦੇ ਮੁਤਾਬਕ ਸੱਠ ਸੱਤਰ ਹਜ਼ਾਰ ਰੁਪਈਆ ਜੀ।
ਸੱਠ ਸੱਤਰ ਹਜ਼ਾਰ ਦੇ। ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ? ਹਜੇ ਤੱਕ ਪਤਾ ਲੱਗਾ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵਗੈਰਾ ਤੋਂ ਕੁਝ ਲੱਗਾ ਪਤਾ ਜੀ?
ਹਾਂਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਹਦੇ ਬਾਰੇ ਦੱਸ ਦਾਂਗੇ ਤੁਹਾਨੂੰ।